ਭਾਊ ਬਹਾਉਦੀਨ ਦੇ ਵਿੱਚ ਹਥਿਆਰ ਪਏ ਨੇ, ਉਹ ਪੂਰਾ ਬਹਾਉਦੀਨ ਹੀ ਤਬਾਹ ਹੋ ਜਾਣਾ ਇੱਕ ਸਰਜੀਕਲ ਸਟ੍ਰਾਈਕ ਦੇ ਨਾਲ। ਜੇ ਭਾਰਤ ਪਾਕਿਸਤਾਨ ਨਾਲ ਯੁੱਧ ਨਹੀਂ ਵੀ ਕਰਦਾ ਨਾ, ਤਾਂ ਵੀ ਭਾਰਤ ਮੋਦੀ ਬਹੁਤ ਤੇਜ਼ ਬੈਠਾ, ਉਹਨੇ ਜੰਗ ਛੇੜਤੀ ਹੋਈ ਆ। ਉੱਥੇ ਦੇ ਲੋਕ ਜਿਹੜੇ ਰੀਲਾਂ ਪਾ ਰਹੇ ਆ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਹੈਗਾ। ਜੰਗ ਭਾਰਤ ਪਾਕਿਸਤਾਨ ਨੂੰ ਨਾ ਐਕਸਪੋਰਟ ਕਰਦਾ ਸੀ, ਉਹ ਸਾਰੀਆਂ ਲਿਸਟਾਂ ਦੱਸਦਾ ਕੀ ਕੀ ਐਕਸਪੋਰਟ ਕਰਦਾ ਸੀ, ਜਿਹਦੇ ਨਾਲ ਪਾਕਿਸਤਾਨ ਥੋੜ੍ਹੇ ਕੁ ਦਿਨਾਂ ਦੇ ਵਿੱਚ ਇੱਕਦਮ ਹੀ ਖਸਤਾ ਹਾਲਤ 'ਚ ਆ ਜਾਣਾ।
ਹਰ ਸਾਲ
ਇੱਕ ਸੌ ਤੀਹ ਮਿਲੀਅਨ ਡਾਲਰ ਦੇ ਇੱਕ ਸੌ ਤੀਹ ਮਿਲੀਅਨ ਡਾਲਰ ਦੇ ਲਗਭਗ ਔਰਗੈਨਿਕ ਕੈਮੀਕਲ ਪਾਕਿਸਤਾਨ ਨੂੰ ਜਾਂਦੇ ਨੇ, ਜਿਹਦੇ ਨਾਲ ਇਹ ਫਸਲਾਂ, ਮੈਡੀਸਿਨਸ ਸਾਡੇ ਹਿਮਾਚਲ ਦੇ ਸਿਰਫ ਬੱਦੀ ਤੋਂ ਹਿਮਾਚਲ ਦੇ ਸਿਰਫ ਬੱਦੀ ਤੋਂ ਇੱਕ ਸੌ ਸੋਲਾਂ ਤੋਂ ਸਤਾਰਾਂ ਮਿਲੀਅਨ। ਭਾਰਤ ਨੇ ਬੰਦ ਕਰਤਾ, ਪਾਕਿਸਤਾਨ ਵੀ ਬੰਦ ਕਰ ਦੂ।
ਬਿਲੀਅਨ ਡਾਲਰ।
ਪਾਕਿਸਤਾਨ ਸਾਨੂੰ ਕੀ ਦਿੰਦਾ?
ਸਾਡਾ
ਤੇ ਇੰਡੀਆ ਦੇ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਪਾਕਿਸਤਾਨ ਉਹ ਹੁਣ ਉਹ ਸਿੰਗਾਪੁਰ ਤੇ ਦੁਬਈ ਦੇ ਰਸਤੇ ਮੰਗਾ ਰਿਹਾ।
ਭਾਰਤ ਤੋਂ ਪਾਕਿਸਤਾਨ ਦੇ ਤੇ ਵੀ ਹੁਣ
ਸਾਨੂੰ ਸੁੱਕੇ ਮੇਵੇ, ਕਾਜੂ, ਬਦਾਮ ਨਾ ਦੇਵੇ, ਅਫਗਾਨਿਸਤਾਨ ਸਾਨੂੰ ਦੇ ਰਿਹਾ ਵਾ, ਅਫਗਾਨਿਸਤਾਨ ਨਾਲ ਸਾਡੇ ਵਧੀਆ ਸੰਬੰਧ ਨੇ। ਮੋਦੀ ਵੀ ਸਿਰੇ ਦਾ ਚਲਾਕ ਬੰਦਾ ਵਾ, ਕਾਰਨ ਇਹਨੇ ਜੈਵੀ ਹੰਜਰਾ ਵਰਗਾ ਹੋ ਗਿਆ ਆ। ਠਾਕੁਰ ਕੀ ਕਹਿੰਦਾ ਸੀ, ਹਵਾਓਂ ਸੇ ਆਓਗੇ ਤਾਂ ਉਡਾ ਦੀਏ ਜਾਓਗੇ। ਤੁਸੀਂ ਅਕਸਰ ਦੇਖਿਆ ਹੋਣਾ, ਜਿਹੜਾ ਰੈਪੂਟਡ ਬੰਦਾ ਹੁੰਦਾ ਨਾ, ਉਹ ਆਪਣੇ ਤੋਂ ਛੋਟੀ ਕੈਟਾਗਰੀ ਵਾਲੇ ਬੰਦੇ ਨੂੰ ਨਾ ਜ਼ਿਆਦਾ ਮੂੰਹ ਨਹੀਂ ਲਾਉਂਦਾ। ਕਾਰਨ ਵੀ ਜਿਵੇਂ ਮੰਨ ਲਓ, ਚਾਹੇ ਤੁਸੀਂ ਆਪਦੇ ਆਸ ਪੜੋਸ 'ਚ ਹੀ ਦੇਖ ਲਓ, ਚਾਹੇ ਤੁਸੀਂ ਆਪਣੇ ਤੋਂ ਛੋਟੇ ਕਿਸਮ ਦੇ ਬੰਦੇ ਨੂੰ ਦੇਖ ਲਓ ਜਿਹਦੀ ਰੈਪੂਟੇਸ਼ਨ ਤੁਹਾਡੇ ਬਰਾਬਰ ਨਹੀਂ ਹੈਗੀ, ਤੁਸੀਂ ਨਾ ਉਹਦੇ ਤੋਂ ਲੜਨ ਤੋਂ ਨਾ ਦੂਰ ਹੀ ਜਾਓਗੇ, ਉਹਦੇ ਨਾਲ ਬੋਲਣਾ ਵੀ ਨਹੀਂ ਚਾਹੋਗੇ। ਜਿਵੇਂ ਮੰਨ ਲਓ ਕੋਈ ਤੂੰ ਤੂੰ ਮੈਂ ਮੈਂ ਹੁੰਦੀ ਆ ਅਤੇ ਉਹ ਬੰਦਾ ਤੁਹਾਡੀ ਕੈਟੇਗਰੀ ਦੇ ਬਰਾਬਰ ਦਾ ਨਹੀਂ ਹੈਗਾ, ਤਾਂ ਤੁਸੀਂ ਨਾ ਉਹ ਤੋਂ ਦੂਰੀ ਬਣਾਓਗੇ। ਕਿਉਂ? ਕਿਉਂਕਿ ਜੇ ਮੰਨ ਲਓ ਤੁਸੀਂ ਉਹਦੇ ਨਾਲ ਲੜਦੇ ਹੋ ਨਾ, ਲੜ ਉੱਥੇ ਵੀ ਵਿਚਾਰ ਇਹ ਕਰਦਾ ਬੰਦਾ ਵੀ ਯਾਰ ਜੇ ਮੈਂ ਇਹਦੇ ਨਾਲ ਲੜਿਆ, ਮੈਂ ਇਹਦੇ ਮਾਰ ਤਾਂ ਦਸ ਦਊਂਗਾ, ਪਰ ਜੇ ਇਹਨੇ ਮੇਰੇ ਇੱਕ ਮਾਰਤੀ, ਉਹ ਸਾਲੀ ਉਹ ਸਭ ਤੋਂ ਬੇਕਾਰ ਗੱਲ ਹੋ ਜਾਣੀ ਆ। ਠੀਕ ਆ, ਚਾਹੇ ਜੇ ਇਹਨੇ ਮੈਨੂੰ ਗਾਲ ਵੀ ਕੱਢਤੀ, ਬੇਸ਼ੱਕ ਮੈਨੂੰ ਪਤਾ ਵੀ ਮੈਂ ਇਹਦੇ ਛਿੱਤਰ ਮਾਰ ਵੀ ਸਕਦਾ। ਅਤੇ ਮੈਂ ਜਿਵੇਂ ਤੁਹਾਡੇ ਆਂਢ ਗੁਆਂਢ 'ਚ ਵੀ ਕੋਈ ਇਹੋ ਜਿਹਾ ਹੁੰਦਾ ਵੀ ਤੁਹਾਡੇ ਤੁਹਾਡੀ ਕੈਟਾਗਰੀ ਤੋਂ ਥੱਲੇ ਦਾ ਬੰਦਾ ਹੁੰਦਾ ਨਾ, ਤੁਸੀਂ ਉਹਨੂੰ ਵੀ ਨਹੀਂ ਮੂੰਹ ਲਾਉਂਦੇ। ਆ ਬੜੀ ਉਹ ਕਰ ਰਹੇ ਨੇ ਪਾਕਿਸਤਾਨ ਵਾਲੇ, ਕੀ ਕਹਿੰਦੇ ਨੇ, ਰੀਲਾਂ ਪਾ ਰਹੇ ਨੇ ਆ ਜਿਹੜੇ ਕੱਲ੍ਹ ਦੇ ਸ਼ੋਰੂ ਪੈਦਾ ਹੋਏ ਹੋਏ ਨੇ, ਇਹ ਰੀਲਾਂ ਪਾ ਰਹੇ ਨੇ। ਜੈਵੀ ਹੰਜਰਾ ਵਰਗਾ ਹੋ ਗਿਆ ਆ। ਠਾਕੁਰ ਕੀ ਕਹਿੰਦਾ ਸੀ, ਹਵਾਓਂ ਸੇ ਆਓਗੇ ਤਾਂ ਉਡਾ ਦੀਏ ਜਾਓਗੇ, ਪਾਣੀ ਸੇ ਆਓਗੇ ਡੁਬੋ ਦੀਏ ਜਾਓਗੇ, ਜ਼ਮੀਨ ਸੇ ਆਓਗੇ ਤਾਂ ਦਬਾ ਦੀਏ ਜਾਓਗੇ। ਇਹਨਾਂ ਨੂੰ ਇਹ ਨਹੀਂ ਪਤਾ, ਤੁਸੀਂ ਯਾਰ ਸੋਚ ਕੇ ਤਾਂ ਦੇਖੋ ਵੀ ਤੁਹਾਡੇ ਸਾਹਮਣੇ ਕਿੱਡਾ ਕਿੱਡਾ ਵੱਡਾ ਦੇਸ਼ ਆ, ਉਹਦੀ ਪਾਵਰ ਕਿੰਨੀ ਆ, ਅਤੇ ਪਿੱਛੇ ਤੁਸੀਂ ਸੰਤਾਲੀ ਅਠਤਾਲੀ ਦੀ ਜੰਗ ਹਾਰ ਚੁੱਕੇ ਹੋ, ਉੱਨੀ ਸੌ ਪੈਂਹਠ ਦੀ ਜੰਗ ਹਾਰ ਚੁੱਕੇ ਹੋ, ਤੁਸੀਂ ਉੱਨੀ ਸੌ ਇਕਹੱਤਰ ਦੀ ਜੰਗ ਹਾਰ ਚੁੱਕੇ ਹੋ, ਤੁਸੀਂ ਉੱਨੀ ਸੌ ਨੜਿਨਵੇਂ ਦੀ ਜੰਗ ਹਾਰ ਚੁੱਕੇ ਹੋ, ਪਰ ਤੁਸੀਂ ਅੱਜ ਰੀਲਾਂ ਬਣਾ ਰਹੇ ਹੋ। ਭਾਰਤ ਨੇ ਜੇ ਹਮਲਾ ਕੀਤਾ ਆਹ ਨਾ ਕਰੀ, ਮੋਦੀ ਨੇ ਜੇ ਹਮਲਾ ਕੀਤਾ ਸ਼ੁਰਲੀ ਮੇਰੇ ਖੇਤ 'ਚ ਨਾ ਛੱਡੀ, ਜਾਂ ਜੈਵੀ ਹੰਜਰਾ ਵਰਗਾ ਬਣ ਬੋਲ ਰਿਹਾ ਵੀ ਤੁਸੀਂ ਸਾਡੇ ਪਾਕਿਸਤਾਨ ਦਾ ਹਲਵਾ ਬਣਾਉਣ ਨੂੰ ਜੇ ਬਣਾਉਣਾ ਹੁੰਦਾ ਕਦ ਦਾ ਬਣਾ ਲੈਣਾ ਸੀ। ਪਤਾ ਇਹਨਾਂ ਨੂੰ ਵੀ ਆ ਵੀ ਪੈ ਜਾਣੀਆਂ ਨੇ, ਪਰ ਭਾਰਤ ਉਸੇ ਜਗ੍ਹਾ 'ਤੇ ਸੋਚਦਾ ਵੀ ਜੇ ਮੈਂ ਇਹਦੇ ਨਾਲ ਲੜਿਆ ਹੈਂ ਅਤੇ ਇਹਨੇ ਕੀ ਕਰ ਇਹ ਇਹਦਾ ਤਾਂ ਰਹਿਣਾ ਕੱਖ ਨਹੀਂ। ਮੋਦੀ ਵੀ ਸਿਰੇ ਦਾ ਚਲਾਕ ਬੰਦਾ ਵਾ, ਕਾਰਨ ਮੋਦੀ ਨੂੰ ਪਤਾ ਵੀ ਇਸ ਬੰਦੇ ਨੂੰ ਮਾਰਨ ਦੀ ਲੋੜ ਨਹੀਂ, ਇਸ ਮੋਦੀ ਨੂੰ ਪਤਾ ਜੰਗ ਲਾਉਣ ਦੀ ਕੋਈ ਲੋੜ ਨਹੀਂ, ਮੋਦੀ ਨੇ ਜੰਗ ਵੈਸੇ ਹੀ ਛੇੜਤੀ ਹੋਈ ਆ। ਹਾਲਾਂਕਿ ਇਹ ਸੋਸ਼ਲ ਸਾਈਟ 'ਤੇ ਜਿਹੜੇ ਅੱਜ ਚੀਕਾਂ ਮਾਰ ਰਹੇ ਆ ਨਾ, ਆਹ ਥੋੜ੍ਹੇ ਕੁ ਦਿਨਾਂ 'ਚ ਦੇਖਿਓ ਵੀ ਪਾਕਿਸਤਾਨ ਦੇ ਵਿੱਚ ਆਟੇ ਦਾ ਕੀ ਰੇਟ ਹੋ ਗਿਆ, ਅਤੇ ਪਾਕਿਸਤਾਨ ਵਾਲਿਆਂ ਨੂੰ ਫਿਰ ਅਸੀਂ ਪੁੱਛਾਂਗੇ ਵੀ ਮੂੰਗੀ ਕੀ ਭਾਅ ਵਿਕਦੀ ਆ। ਕਾਰਨ ਇੰਡੀਆ ਨੇ ਪਾਕਿਸਤਾਨ ਨਾਲ ਜੰਗ ਛੇੜ ਦਿੱਤੀ ਹੋਈ ਆ। ਇਹ ਜ਼ਰੂਰੀ ਨਹੀਂ ਵੀ ਜੰਗ ਹੁਣ ਪੁਰਾਣੇ ਟਾਈਮਾਂ ਦੇ ਵਾਂਗੂ ਟੈਂਕਾਂ ਨਾਲ ਹੀ ਲੜੀ ਜਾਣੀ ਆ, ਜਾਂ ਇਹ ਜ਼ਰੂਰੀ ਨਹੀਂ ਵੀ ਤੋਪਾਂ ਨਾਲ ਵਾਰ ਹੀ ਕਰਨੀ ਆ। ਵਾਰ ਅੱਜ ਕੱਲ੍ਹ ਇੱਕ ਦੂਜੇ ਦੇ ਉੱਪਰ ਨਿਰਭਰ ਹੋ ਕੇ ਵੀ ਹੁੰਦੀ ਆ, ਸਮਝ ਗਏ? ਜਿਵੇਂ ਆਪਾਂ ਆਂਢ ਗੁਆਂਢ ਦੇ ਵਿੱਚ ਕਰ ਲੈਂਦੇ ਹਾਂ ਨਾ ਵੀ ਠੀਕ ਆ, ਅੱਜ ਤੋਂ ਬਾਅਦ ਇਹਨੂੰ ਕੋਈ ਸਮਾਨ ਨਹੀਂ ਦੇਣਾ ਹੈਗਾ, ਇਹਦੀ ਜੇ ਲੋੜ ਪਈ ਇਹਦੀ ਦੇਖਾਂਗੇ ਤਕਲੀਫ 'ਚ ਕੌਣ ਖੜ੍ਹਦਾ, ਅਤੇ ਇਹਨੂੰ ਅੱਜ ਤੋਂ ਬਾਅਦ ਦੇ ਇਹਦੇ ਨਾਲ ਦੇਣਾ ਲੈਣਾ ਬੰਦ ਕਰਤਾ। ਉਸੇ ਤਰ੍ਹਾਂ ਭਾਰਤ ਪਾਕਿਸਤਾਨ ਨੂੰ ਨਾ ਐਕਸਪੋਰਟ ਕਰਦਾ ਸੀ, ਉਹ ਸਾਰੀਆਂ ਲਿਸਟਾਂ ਦੱਸਦਾ ਕੀ ਕੀ ਐਕਸਪੋਰਟ ਕਰਦਾ ਸੀ, ਜਿਹਦੇ ਨਾਲ ਪਾਕਿਸਤਾਨ ਥੋੜ੍ਹੇ ਕੁ ਦਿਨਾਂ ਦੇ ਵਿੱਚ ਇੱਕਦਮ ਹੀ ਖਸਤਾ ਹਾਲਤ 'ਚ ਆ ਜਾਣਾ ਅਤੇ ਉਹਦੀ ਪਬਲਿਕ, ਉਹਦੀ ਆਵਾਮ ਉਹਨਾਂ ਨੂੰ ਹੀ, ਆਪਣੀ ਸਰਕਾਰ ਨੂੰ ਹੀ ਗਾਲਾਂ ਕੱਢੂਗੀ। ਵੱਡੀ ਗੱਲ ਦੇਖ ਲਓ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਦਾ ਨਾਮ ਨਾ ਪਾਕਿਸਤਾਨ ਦਾ ਬੱਚਾ ਬੱਚਾ ਜਾਣਦਾ ਵਾ। ਉਹਨਾਂ ਨੂੰ ਬੱਚੇ ਬੱਚੇ ਨੂੰ ਪਤਾ ਮੋਦੀ ਨੇ ਜੰਗ ਲਾਣੀ ਆ, ਮੋਦੀ ਬੜਾ ਐਵੇਂ ਆ, ਮੋਦੀ ਬੜਾ ਉਵੇਂ ਆ। ਸਾਡੇ ਇੰਡੀਆ ਦੇ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਕੌਣ ਆ, ਪਾਕਿਸਤਾਨ ਦਾ ਵਜ਼ੀਰੇ ਆਲਮ ਕੌਣ ਆ, ਨਹੀਂ ਪਤਾ ਹੋਣਾ। ਮੰਨਦੇ ਹੋ ਇਸ ਗੱਲ ਨੂੰ? ਇਹਦਾ ਮਤਲਬ ਮੋਦੀ ਦੀ ਚੜ੍ਹਾਈ ਆ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਦੀ ਚੜ੍ਹਾਈ ਆ, ਜਿਹਦਾ ਨਾਮ ਭਾਰਤ ਦੇ ਵਿੱਚ ਤਾਂ ਕੀ, ਪਾਕਿਸਤਾਨ ਦੇ ਵਿੱਚ ਬੱਚੇ ਬੱਚੇ ਦੇ ਮੂੰਹ ਦੇ ਉੱਪਰ ਆ ਵੀ ਮੋਦੀ ਇਹ, ਮੋਦੀ ਉਹ। ਤਾਂ ਇਹ ਇਹ ਜਿਹੜੀ ਤਕਲੀਫ ਹੈ, ਇਹ ਸਾਨੂੰ ਸੋਹਣੀ ਲੱਗਦੀ ਆ, ਚੰਗੀ ਲੱਗਦੀ ਆ। ਹੁਣ ਭਾਰਤ ਨੇ ਜੰਗ ਕਿਵੇਂ ਛੇ ਛੇੜੀ ਆ? ਭਾਰਤ ਪਾਕਿਸਤਾਨ ਨੂੰ ਐਕਸਪੋਰਟ ਜਿਹੜਾ ਸਮਾਨ ਕਰਦਾ ਸੀ, ਟੋਟਲੀ ਬੰਦ ਕਰਤਾ ਹੋਇਆ। ਭਾਰਤ ਦੇ ਨਾਲ ਵਪਾਰ ਸਾਰਾ ਬੰਦ ਕਰ ਦਿੱਤਾ ਗਿਆ ਵਾ। ਹੁਣ ਪਾਕਿਸਤਾਨ ਨੂੰ ਜ਼ਰੂਰੀ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਭਾਰਤ ਤੋਂ, ਉਹ ਹੁਣ ਉਹ ਸਿੰਗਾਪੁਰ ਅਤੇ ਦੁਬਈ ਦੇ ਰਸਤੇ ਮੰਗਾ ਰਿਹਾ, ਜਿਹਦੇ 'ਤੇ ਵੀ ਹੁਣ ਮੋਦੀ ਨੇ ਅੱਖ ਰੱਖ ਲਈ ਹੋਈ ਆ। ਹੁਣ ਚੀਜ਼ਾਂ ਕਿਹੜੀਆਂ ਮੰਗਵਾਉਂਦਾ ਪਾਕਿਸਤਾਨ ਸਾਡੇ ਤੋਂ? ਅਫੀਸ਼ੀਅਲ ਟਰੇਡ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਇੰਡੂਸ ਵਾਟਰ ਦੀ, ਇੰਡੂਸ ਵਾਟਰ ਦਾ ਮਤਲਬ ਇਹ ਆ ਵੀ ਠੀਕ ਹੈ, ਇਹ ਕਹਿੰਦੇ ਆ ਵੀ ਜੀ ਉੱਨੀ ਸੌ ਸੱਠ 'ਚ ਸਮਝੌਤਾ ਹੋਇਆ ਸੀਗਾ ਅਤੇ ਜਿਹੜਾ ਇਹ ਪਾਣੀ ਆ ਪਾ ਪਾਕਿਸਤਾਨ ਨੂੰ ਜਿਹੜਾ ਜਾਂਦਾ, ਇਹ ਰੋਕ ਨਹੀਂ ਸਕਦਾ। ਪਰ ਸ਼ੇਅਰ ਦੀ ਵੀ ਗੱਲ ਹੋਈ ਸੀ ਵੀ ਕਿੰਨੇ ਪਰਸੈਂਟ ਭਾਰਤ ਨੂੰ ਜਾਣਾ ਅਤੇ ਕਿੰਨੇ ਪਰਸੈਂਟ ਪਾਕਿਸਤਾਨ ਨੂੰ ਜਾਣਾ ਵਾ। ਉਹਦੇ ਵਿੱਚ ਜ਼ਿਆਦਾ ਪਰਸੈਂਟੇਜ ਭਾਰਤ ਦੀ ਸੀ, ਪਰ ਭਾਰਤ ਨੇ ਕਦੀ ਉਨੇ ਪਰਸੈਂਟ ਪਾਣੀ ਲਿਆ ਨਹੀਂ, ਪਾ ਪਾਕਿਸਤਾਨ ਦੇ ਹਿੱਸੇ ਤੋਂ ਵੱਧ ਪਾਣੀ ਭੇਜਦਾ ਰਿਹਾ। ਤਾਂ as per law, as per ਉੱਨੀ ਸੌ ਸੱਠ ਦਾ ਜਿਹੜਾ ਕੰਟਰੈਕਟ ਆ, ਉਹਦੇ ਮੁਤਾਬਕ ਜੇ ਪਾਕਿਸਤਾਨ ਦਾ ਪਾਣੀ ਸਿਰਫ ਉਹਦੇ ਸ਼ੇਅਰ ਦਾ ਹੀ ਛੱਡਿਆ ਜਾਵੇ ਅਤੇ ਭਾਰਤ ਸਿਰਫ ਆਪਣੇ ਸ਼ੇਅਰ ਦਾ ਹੀ ਪਾਣੀ ਲੈ ਲਵੇ, ਤਾਂ ਪਾਕਿਸਤਾਨ ਦੇ ਲਾਸਟ ਕੋਨੇ ਤੱਕ ਪਹੁੰਚਣਾ ਨਹੀਂ ਪਾਣੀ ਉਹ। ਠੀਕ ਆ ਜੀ। ਹੁਣ ਗੱਲ ਕਰੀਏ ਅਫੀਸ਼ੀਅਲ ਟਰੇਡ ਦੀ ਵੀ ਪਾਕਿਸਤਾਨ ਭਾਰਤ 'ਤੇ ਕਿਵੇਂ ਨਿਰਭਰ ਆ। ਜੰਗ ਲਾਉਣ ਦੀ ਲੋੜ ਹੀ ਨਹੀਂ। ਕਹਿੰਦੇ ਆ ਨਾ ਵੀ ਜੇ ਬੰਦੇ ਨੂੰ ਜਾਨੋਂ ਮਾਰਨ ਤੋਂ ਵਧੀਆ ਵੀ ਉਹਨੂੰ ਰੋਟੀ ਪਾਣੀ ਉਹਦਾ ਬੰਦ ਕਰ ਦਿਓ, ਹੁੱਕਾ ਪਾਣੀ ਬੰਦ ਕਰ ਦਿਓ, ਉਹ ਆਪੇ ਹੀ ਮਰ ਜੂਗਾ। ਤਾਂ ਪਾਕਿਸਤਾਨ ਸਾਡੇ 'ਤੇ ਕੀ ਨਿਰਭਰ ਆ? ਕਿਉਂਕਿ ਪਾਕਿਸਤਾਨ ਨੂੰ ਅਫਗਾ ਜਿਹੜੇ ਬਾਰਡਰ ਨੇ, ਅਫਗਾਨਿਸਤਾਨ ਹੋ ਗਿਆ, ਠੀਕ ਆ ਜੀ, ਚਾਹੇ ਉੱਪਰ ਪਰਲੇ ਪਾਸੇ ਜਿੰਨੇ ਮਰਜ਼ੀ ਉਹ ਇਰਾਨ ਫਰਾਨ ਹੋ ਗਏ, ਦੁਬਈ ਵਾਲੇ ਪਾਸੇ ਤੋਂ ਉਹਨੂੰ ਟਰੇਡ ਹੁੰਦਾ ਸੀਗਾ ਪਾਣੀ ਰਾਹੀਂ, ਤਾਂ ਉੱਧਰਲੇ ਪਾਸੇ ਵੀ ਉਹ ਚੀਜ਼ਾਂ ਨਹੀਂ ਪੈਦਾ ਹੁੰਦੀਆਂ ਜੋ ਨੇੜੇ ਭਾਰਤ ਕੋਲੇ ਨੇ, ਸਸਤੀਆਂ ਮਿਲਦੀਆਂ ਨੇ। ਭਾਰਤ ਸਸਤੇ ਰੇਟਾਂ 'ਤੇ ਇਹਨਾਂ ਨੂੰ ਦਿੰਦਾ ਸੀਗਾ। ਜੇ ਭਾਰਤ ਪਾਕਿਸਤਾਨ ਨਾਲ ਯੁੱਧ ਨਹੀਂ ਵੀ ਕਰਦਾ ਨਾ, ਤਾਂ ਵੀ ਭਾਰਤ ਮੋਦੀ ਬਹੁਤ ਤੇਜ਼ ਬੈਠਾ, ਉਹਨੇ ਜੰਗ ਛੇੜਤੀ ਹੋਈ ਆ। ਉੱਥੇ ਦੇ ਲੋਕ ਜਿਹੜੇ ਰੀਲਾਂ ਪਾ ਰਹੇ ਆ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਹੈਗਾ ਜੰਗ ਲੱਗੀ ਹੋਈ ਆ। ਹਾਲਾਂਕਿ ਇਹ ਕਿਹੜੀ ਜੰਗ ਆ? ਇਹ ਸੱਟ ਵੀ ਬਚਾਊਗੀ ਬਿਨਾਂ ਹਥਿਆਰਾਂ ਦੇ। ਪਾਣੀ ਵਾਲਾ ਮੁੱਦਾ ਜਿਵੇਂ ਸੀਗਾ ਵੀ ਇੰਡਸ ਵਾਟਰ ਨੂੰ ਕੀ ਕਹਿੰਦੇ ਨੇ ਰੋਕ ਦੇਣਾ, ਠੀਕ ਆ, ਨਹੀਂ ਰੋਕਿਆ ਮੋਦੀ ਨੇ, ਬਟ ਉੱਨੀ ਸੌ ਸੱਠ ਦੇ ਅਕੋਰਡਿੰਗ ਵੱਧ ਹਿੱਸਾ ਭਾਰਤ ਦਾ ਸੀਗਾ ਅਤੇ ਘੱਟ ਹਿੱਸਾ ਪਾਕਿਸਤਾਨ ਦਾ ਸੀਗਾ। ਅੱਜ ਦੇ ਹਾਲਾਤਾਂ ਦੇ ਮੁਤਾਬਕ ਜੇ ਸਿਰਫ ਭਾਰਤ ਆਪਣੇ ਹਿੱਸੇ ਦਾ ਹੀ ਪਾਣੀ ਲਵੇ ਤਾਂ ਪਾਕਿਸਤਾਨ ਦੇ ਲਾਸਟ ਕੋਨੇ ਤੱਕ ਇੰਡਸ ਵਾਟਰ ਪਹੁੰਚਣਾ ਹੀ ਨਹੀਂ ਹੈ। ਪਾਣੀ ਪਹਿਲਾਂ ਹੀ ਜਿਹੜਾ ਭਾਰਤ ਆ ਜ਼ਿਆਦਾ ਪਾਕਿਸਤਾਨ ਨੂੰ ਭੇਜ ਦਿੰਦਾ ਸੀ ਵੀ ਠੀਕ ਆ ਯਾਰ, ਜਿੰਨਾ ਉਹਦਾ ਸ਼ੇਅਰ ਸੀ ਉਸ ਤੋਂ ਵੱਧ ਭੇਜਦਾ ਸੀ, ਜਿਹਦੇ ਨਾਲ ਉਹਨਾਂ ਦੀ ਖੇਤੀਬਾੜੀ ਬਹੁਤ ਸੋਹਣੀ ਚੱਲਦੀ ਸੀ। ਪਰ ਜੇ ਭਾਰਤ ਆਪਣੇ ਹਿੱਸੇ ਦਾ ਐਜ਼ ਪਰ ਲਾਅ ਹੀ ਪਾਣੀ ਲੈ ਲਵੇ ਤਾਂ ਪਾਕਿਸਤਾਨ ਨੂੰ ਅੱਜ ਦੀ ਡੇਟ 'ਚ ਉਸ ਪਾਣੀ ਦੀ ਕਮੀ ਹੋ ਜਾਣੀ ਆ। ਨੰਬਰ ਦੋ 'ਤੇ ਗੱਲ ਕਰੀਏ ਟਰੇਡ ਰਿਸਟ੍ਰਿਕਸ਼ਨ। ਜਿਹੜਾ ਵੀ ਟਰੇਡ ਕਰਦੇ ਆ, ਭਾਰਤ ਪਾਕਿਸਤਾਨ ਨੂੰ ਐਕਸਪੋਰਟ ਕਰਦਾ ਬਹੁਤ ਚੀਜ਼ਾਂ, ਦਵਾਈਆਂ ਹੋ ਗਈਆਂ, ਖਾਣ ਪੀਣ ਦੇ ਸਮਾਨ ਹੋ ਗਏ, ਕਿਉਂਕਿ ਦਵਾਈਆਂ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਬਣਦੀਆਂ। ਤੁਹਾਨੂੰ ਪਤਾ ਭਾਰਤ ਤੋਂ ਬਹੁਤ ਜ਼ਿਆਦਾ ਮੈਡੀਸਿਨ ਫੋਰਨ 'ਚ ਵੀ ਜਾਂਦੀ ਆ। ਭਾਰਤ ਪਾਕਿਸਤਾਨ ਨੂੰ ਮੈਡੀਸਿਨ ਮੁਹੱਈਆ ਕਰਾਉਂਦਾ। ਜੇ ਭਾਰਤ ਪਾਕਿਸਤਾਨ ਨੂੰ ਮੈਡੀਸਿਨ ਮੁਹੱਈਆ ਨਾ ਕਰਾਵੇ ਤਾਂ ਉਹਨੂੰ ਦੂ ਹੋਰ ਕੰਟਰੀਆਂ ਤੋਂ ਲਿਆਉਣ ਲਈ ਬਹੁਤ ਮਹਿੰਗੀ ਦਵਾਈ ਪੈਣੀ ਆ। ਡਾਇਰੈਕਟ ਅਤੇ ਇਨਡਾਇਰੈਕਟ ਜਿਹੜੀ ਐਕਸਪੋਰਟ ਹੁੰਦੀ ਆ ਪਾਕਿਸਤਾਨ ਨੂੰ, ਡਾਇਰੈਕਟ ਦੇ ਵਿੱਚ ਸਿੱਧੀ ਭਾਰਤ ਭੇਜਦਾ ਵਾ, ਜਦੋਂ ਭਾਰਤ ਨਹੀਂ ਭੇਜਦਾ ਤਾਂ ਇਨਡਾਇਰੈਕਟ ਕੀ ਹੁੰਦਾ? Black selling. Black selling ਕੀ ਵੀ ਭਾਰਤ ਤੋਂ ਸਿੰਗਾਪੁਰ ਜਾਂ ਦੁਬਈ ਦੇ ਰਸਤੇ ਮਾਲ ਜਾਂਦਾ। ਸਿੰਗਾਪੁਰ ਤੋਂ ਪਾਣੀ ਰਾਹੀਂ ਆ ਗਿਆ, ਦੁਬਈ ਤੋਂ ਪਾਣੀ ਰਾਹੀਂ ਆ ਗਿਆ। ਉਹ ਚੀਜ਼ ਉਹ 'ਤੇ ਵੀ ਮੋਦੀ ਨੇ ਨਿਗਾਹ ਰੱਖ ਲਈ ਆ ਵੀ ਇਨਡਾਇਰੈਕਟ ਵੇ ਦੇ ਵਿੱਚ ਕੋਈ ਵੀ ਸਮਾਨ ਪਾਕਿਸਤਾਨ ਤੱਕ ਪਹੁੰਚੇ ਨਾ। ਇੱਧਰੋਂ ਤਾਂ direct total official trade total ਹੀ ਬੈਨ ਕਰ ਦਿੱਤੀ ਗਈ ਆ, ਸੋ ਯੁੱਧ ਦੀ ਲੋੜ ਨਹੀਂ ਹੈ। ਨੰਬਰ ਤਿੰਨ 'ਤੇ ਡਿਪਲੋਮੈਟਿਕ ਆਈਸੋਲੇਸ਼ਨ। ਡਿਪਲੋਮੈਟਿਕ ਆਈਸੋਲੇਸ਼ਨ ਦੇ ਵਿੱਚ ਕੀ ਆ? ਜੀ ਟਵੰਟੀ ਹੋ ਗਿਆ, ਯੂ ਐਨ ਹੋ ਗਿਆ, ਐਸ ਸੀ ਓ ਹੋ ਗਿਆ, ਐਫ ਏ ਟੀ ਐਫ ਹੋ ਗਿਆ। ਇੱਥੇ ਭਾਰਤ ਪਾਕਿਸਤਾਨ ਨੂੰ ਟੈਰਰ ਸਪੋਰਟਿੰਗ ਨੇਸ਼ਨ ਦੇ ਲਈ ਰੌਲਾ ਪਾ ਸਕਦਾ ਵਾ, ਜਿਹਦੇ ਨਾਲ ਪਾਕਿਸਤਾਨ ਦੀ ਪੂਰੇ ਵਰਲਡ ਦੇ ਵਿੱਚ ਜੀ ਟਵੰਟੀ ਦੇ ਵਿੱਚ ਜਿਹੜਾ ਇਹ ਬਣਿਆ ਫਿਰਦਾ ਨਾ, ਇਹਨੂੰ ਕੱਢ ਕੇ ਮੱਖੀ ਵਾਂਗੂ ਬਾਹਰ ਮਾਰਨਗੇ। ਸਾਈਬਰ ਵਾਰਫੇਅਰ, ਨੰਬਰ ਚਾਰ 'ਤੇ ਆ ਗਈ ਸਾਈਬਰ ਵਾਰਫੇਅਰ। ਸਾਈਬਰ ਜਿਵੇਂ ਅੱਜ ਪਾਕਿਸਤਾਨ ਵਾਲੇ ਲੱਗੇ ਹੋਏ ਆ ਨਾ ਜੀ, ਸਾਡੇ ਇੱਥੇ ਛੁਰਲੀ ਨਾ ਸੁੱਟ ਦਿਓ, ਕਣਕ ਵੱਢਣੀ ਆ, ਰੀਲਾਂ ਬਣਾ ਰਹੇ ਨੇ, ਮਜ਼ਾਕ ਉਡਾ ਰਹੇ ਨੇ, ਜੰਗ ਲੱਗਣੀ ਸੀ, ਜੰਗ ਨਹੀਂ ਲੱਗੀ, ਮੋਦੀ ਡਰ ਗਿਆ, ਇਹ ਹੋ ਗਿਆ, ਉਹ ਹੋ ਗਿਆ। ਤਾਂ ਇਹਨਾਂ ਨੂੰ ਪਤਾ ਨਹੀਂ ਹੈ, ਇਹ ਅੱਜ ਦੇ ਬੱਚੇ ਨੇ, ਸਿਰਫ ਰੀਲ ਰੀਲ ਖੇਡ ਸਕਦੇ ਆ। ਜਦ ਇਹ ਨਹੀਂ ਪਤਾ ਵੀ ਮੋਦੀ ਨੇ ਲੜ ਕੇ ਕਰਨਾ ਕੀ ਹੈ ਤੁਹਾਡੇ ਨਾਲ, ਹੈਂ? ਮੋਦੀ ਤਾਂ ਤੁਹਾਨੂੰ ਮਾਰੂਗਾ ਵੈਸੇ ਹੀ ਸਮਾਨ ਨਾ ਦੇ ਕੇ। ਸਾਈਬਰ ਵਾਰਫੇਅਰ ਦੇ ਨਾਲ ਜਿਵੇਂ ਕਿ ਰੀਲਾਂ ਇਹ ਪਾਉਂਦੇ ਨੇ, ਤਾਂ ਇੱਧਰੋਂ ਵੀ ਸਾਈਬਰ ਦੀਆਂ, ਜਿਵੇਂ ਇਹਨਾਂ ਦੇ ਇੱਕ ਉਹ ਐਕਟਰ ਜਿਹਨੇ ਪਾਈ ਸੀ ਨਾ, ਮੈਂ ਭਾਰਤੀ ਸੈਨਾ ਮੇਂ ਬੜਾ ਅਧਿਕਾਰੀ, ਇੱਦਾਂ ਦੀਆਂ ਵੀ ਚੀਜ਼ਾਂ ਇੱਕ ਨੇਸ਼ਨ ਦੂਜੇ ਨੇਸ਼ਨ ਨਾਲ ਕਰਦਾ ਵਾ, ਸਾਈਬਰ ਵਾਰਫੇਅਰ ਜਿਹੜੀ ਹੁੰਦੀ ਆ। ਨੰਬਰ ਪੰਜ, ਸਭ ਤੋਂ ਇੰਪੋਰਟੈਂਟ ਚੀਜ਼, ਸਭ ਤੋਂ ਇੰਪੋਰਟੈਂਟ ਚੀਜ਼ ਕੀ ਆ? ਪਾਕਿਸਤਾਨ ਸਾਡੇ ਇੰਡੀਆ ਨਾਲ ਕਿੱਦਾਂ ਖੇਲਦਾ ਵਾ? ਖਾਲਿਸਤਾਨ ਨੂੰ ਸਪੋਰਟ ਕਰਕੇ। ਉਹ ਖਾਲਿਸਤਾਨ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਆਪਣਾ ਬਣਾ ਕੇ ਕਹਿੰਦਾ ਇਹ ਤਾਂ ਸਾਡੇ ਜੀ ਪੰਜਾਬੀ ਵੀਰ ਨੇ, ਇਹ ਤਾਂ ਸਾਡੇ ਪੰਜਾਬੀ ਵੀਰ ਨੇ। ਤਾਂ ਭਾਰਤ ਬਲੂਚਿਸਤਾਨ ਦੀ ਸਪੋਰਟ ਕਰਕੇ ਪਿੱਛੋਂ ਇਹ ਇਹ ਮੂਹਰੇ ਵਧਣੇ ਹੀ ਨਹੀਂ ਦੇਣੇ ਹੈਗੇ, ਪਿੱਛੋਂ ਹੀ ਉਹਨਾਂ ਨੇ ਨੱਪ ਲੈਣੇ ਬਲੂਚਿਸਤਾਨ ਵਾਲਿਆਂ ਨੇ। ਤਾਂ ਭਾਰਤ ਬਲੂਚਿਸਤਾਨ ਦੀ ਸਪੋਰਟ ਕਰ ਸਕਦਾ ਵਾ ਅਤੇ ਇਹ ਹੋ ਵੀ ਸਕਦਾ, ਹੁੰਦਾ ਵੀ ਹੋਊ ਸ਼ਾਇਦ, ਕੀ ਪਤਾ। ਭਾਰਤ ਬਲੂਚਿਸਤਾਨ ਦੀ ਸਪੋਰਟ ਕਰਕੇ ਪਾਕਿਸਤਾਨ ਦੇ ਉੱਪਰ ਪ੍ਰੈਸ਼ਰ ਕ੍ਰੀਏਟ ਕਰ ਸਕਦਾ, ਕਿਉਂਕਿ ਕਹਿੰਦੇ ਆ ਨਾ, ਘਰ ਕਾ ਭੇਦੀ ਲੰਕਾ ਢਾਏ। ਉਹਨਾਂ ਓਨੀ ਤਕਲੀਫ, ਓਨੀ ਸੱਟ ਬਾਹਰਲਾ ਨਹੀਂ ਦਿੰਦਾ ਜਿੰਨੀ ਸੱਟ ਕੋਈ ਅੰਦਰਲਾ ਦੇ ਦਿੰਦਾ। ਤਾਂ ਭਾਰਤ ਬਲੂਚਿਸਤਾਨ ਦੀ ਸਪੋਰਟ ਕਰ ਸਕਦਾ ਵਾ, ਬਲੂਚਿਸਤਾਨ ਨੂੰ ਹਥਿਆਰ ਵੀ ਦੇ ਸਕਦਾ, ਬਲੂਚਿਸਤਾਨ ਨੂੰ ਪੂਰੀ ਸਪੋਰਟ ਕਰਕੇ ਪਾਕਿਸਤਾਨ ਦੇ ਅੰਦਰ ਹੀ ਕਲ੍ਹਾ ਕਰ ਸਕਦਾ ਵਾ। ਨੰਬਰ ਛੇ ਤੇ ਆ ਗਿਆ ਬਾਰਡਰ ਤੇ military pressure. Border military pressure ਕਿਵੇਂ ਹੈ? ਜਿਵੇਂ ਐਲ ਓ ਸੀ ਦੇ ਉੱਪਰ ਪਹਿਲਾਂ ਵੀ ਇਹਨੇ ਸਰਜੀਕਲ ਸਟ੍ਰਾਈਕਸ ਕੀਤੀਆਂ ਨੇ। ਸਰਜੀਕਲ ਸਟ੍ਰਾਈਕਸ ਕਰੇ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਇਹ ਆਪ ਹੀ ਪ੍ਰੈਸ਼ਰ 'ਚ ਆਇਆ ਰਹੂਗਾ। ਇੱਕ ਵਾਰ ਸਰਜੀਕਲ ਸਟ੍ਰਾਈਕ ਤੇ ਕਿੰਨੇ ਸੌ ਕਰੋੜ ਦਾ ਨੁਕਸਾਨ ਹੋ ਜਾਂਦਾ ਇਹਨਾਂ ਦਾ, ਕਿਉਂਕਿ ਇਹਨਾਂ ਕੋਲੇ ਸੱਤਰ ਸੀਸੀ ਵਾਲੇ, ਮੈਂ ਕੱਲ੍ਹ ਵੀ ਦੱਸਿਆ ਸੀਗਾ ਵੀ ਮੋਟਰਸਾਈਕਲ ਨੇ, ਤਾਂ ਇਹ ਸਾਡੇ ਬਰਾਬਰ ਦੇ ਜੈੱਟ ਕਿੱਥੋਂ ਲੈ ਲੈਣਗੇ, ਜਿਹੜੇ ਸਾਡੇ ਬਰਾਬਰ ਦੇ ਬਾਈਕ ਨਹੀਂ ਲੈ ਸਕਦੇ? ਜਿਹੜੀ ਆਲਟੋ ਇਹਨਾਂ ਨੂੰ ਪੁਰਾਣੀ ਕੋਈ ਅੱਠ ਨੌ ਮਾਡਲ ਇਹਨਾਂ ਨੂੰ ਅੱਜ ਵੀ ਸੱਤ ਲੱਖ ਦੀ ਮਿਲ ਰਹੀ ਆ, ਸਾਡੇ ਇੱਥੇ ਤਾਂ ਉਹ ਆ ਕੇ ਚਲੀ ਵੀ ਗਈ, ਓਨੇ 'ਚ ਤਾਂ ਸਾਨੂੰ ਉਸ ਤੋਂ ਟੌਪ ਦੀਆਂ ਗੱਡੀਆਂ ਮਿਲਦੀਆਂ ਨੇ। ਇਹ ਘੱਟੋ ਘੱਟ ਚਾਲੀ ਚਾਲੀ ਸਾਲ ਪੁਰਾਣੇ ਮੋਟਰਸਾਈਕਲਾਂ 'ਤੇ ਕਵਰ ਪਾ ਕੇ ਜੰਗ ਲੱਗੇ ਹੋਏ ਲੈ ਕੇ ਚੱਲਦੇ ਪਏ ਨੇ, ਤਾਂ ਇਹਨਾਂ ਨੇ ਜੈੱਟ ਕਿੱਥੋਂ ਲੈਣੇ ਨੇ? ਇੱਕ ਜੈੱਟ ਭੰਨਣ 'ਤੇ ਇਹਨਾਂ ਦੀ ਘੱਟੋ ਘੱਟ ਇਹਨਾਂ ਦਾ ਜਿਹੜਾ ਕਹਿੰਦਾ ਨਾ ਭਾਊ ਬਹਾਉਦੀਨ ਦੇ ਵਿੱਚ ਹਥਿਆਰ ਪਏ ਨੇ, ਉਹ ਪੂਰਾ ਬਹਾਉਦੀਨ ਹੀ ਤਬਾਹ ਹੋ ਜਾਣਾ ਇੱਕ ਸਰਜੀਕਲ ਸਟ੍ਰਾਈਕ ਦੇ ਨਾਲ। ਕਿੱਦਾਂ ਤਬਾਹ ਹੋ ਜਾਣਾ? ਕਿਉਂਕਿ ਜਿੰਨਾ ਨੁਕਸਾਨ ਇਹਨਾਂ ਦਾ ਹੋਣਾ ਵਾ, ਓਨੇ 'ਚ ਉਹ ਬਹਾਉਦੀਨ ਦੇ ਅੰਦਰ ਜਿਹੜਾ ਹੈਗਾ ਵਾ ਆਰਥਿਕ ਉਹਦੇ ਕੋਲੇ ਪਾਵਰ ਹੈਗੀ, ਉਹ ਸਾਰੀ ਖਤਮ ਹੋ ਜਾਣੀ ਆ। ਔਰਗੈਨਿਕ ਕੈਮੀਕਲ ਜਿਹੜੇ ਕਿ ਸਿਰਫ ਭਾਰਤ ਤੋਂ ਹੀ ਪਾਕਿਸਤਾਨ ਨੂੰ ਜਾਂਦੇ ਸੀ, ਹਰ ਸਾਲ ਇੱਕ ਸੌ ਤੀਹ ਮਿਲੀਅਨ ਡਾਲਰ ਦੇ ਇੱਕ ਸੌ ਤੀਹ ਮਿਲੀਅਨ ਡਾਲਰ ਦੇ ਲਗਭਗ ਔਰਗੈਨਿਕ ਕੈਮੀਕਲ ਪਾਕਿਸਤਾਨ ਨੂੰ ਜਾਂਦੇ ਨੇ, ਜਿਹਦੇ ਨਾਲ ਇਹ ਫਸਲਾਂ ਵਗੈਰਾ 'ਚ ਔਰਗੈਨਿਕ ਕੈਮੀਕਲ ਪਾਉਂਦੇ ਨੇ। ਇਹਨਾਂ ਔਰਗੈਨਿਕ ਕੈਮੀਕਲ ਨੇ ਉਹ ਮਿਲਣੇ ਨਹੀਂ ਗੇ, ਤਾਂ ਇਹਨਾਂ ਨੂੰ ਔਖਾ ਹੋਣਾ, ਅਤੇ ਉਹ ਬਹੁਤ ਮਹਿੰਗੇ ਮਿਲਣਗੇ ਜੇ ਕਿਤੋਂ ਬਾਹਰੋਂ ਆਉਣਗੇ। ਦੱਸਿਆ ਨਾ, ਇਨਡਾਇਰੈਕਟ ਟਰੇਡ ਦੇ ਵਿੱਚੋਂ ਜੇ ਲੈਂਦੇ ਨੇ ਸਿੰਗਾਪੁਰ, ਯੂ ਏ ਈ ਸਾਈਡ ਤੋਂ, ਤਾਂ ਉਹ ਬਹੁਤ ਮਹਿੰਗੇ ਪੈਣੇ ਨੇ, ਜਿਹਦੇ ਨਾਲ ਆਮ ਆਵਾਮ ਆਪਣੀ ਸਰਕਾਰ ਦੇ ਖਿਲਾਫ ਹੋਊਗੀ। ਮੈਡੀਸਿਨਸ ਸਾਡੇ ਹਿਮਾਚਲ ਦੇ ਸਿਰਫ ਬੱਦੀ ਤੋਂ ਹਿਮਾਚਲ ਦੇ ਸਿਰਫ ਬੱਦੀ ਤੋਂ ਇੱਕ ਸੌ ਸੋਲਾਂ ਤੋਂ ਸਤਾਰਾਂ ਮਿਲੀਅਨ ਡਾਲਰ ਦੀ ਸਿਰਫ ਮੈਡੀਸਿਨ ਪਾਕਿਸਤਾਨ ਨੂੰ ਜਾਂਦੀ ਆ, ਸਪਲਾਈ ਹੁੰਦੀ ਆ। ਜਿਵੇਂ ਕਿ ਤੁਹਾਨੂੰ ਪਤਾ, ਇੰਡੀਆ ਮੈਡੀਸਿਨ ਹੋਰ ਵੀ ਕੰਟਰੀਆਂ ਨੂੰ ਸਪਲਾਈ ਕਰਦਾ ਵਾ, ਐਕਸਪੋਰਟ ਕਰਦਾ ਵਾ, ਉਸੇ ਤਰ੍ਹਾਂ ਪਾਕਿਸਤਾਨ ਨੂੰ ਵੀ ਜਿਹੜੀ ਫਾਰਮਾਸਿਸਟ ਦੀ ਜਿਹੜੀ ਮਾਰ ਪਊਗੀ ਨਾ, ਉਹਦੇ ਨਾਲ ਇਹ ਹੈਲਥ ਤੋਂ ਵੀ ਜਾਣਗੇ। ਚੀਨੀ ਅਤੇ ਚੀਨੀ ਦੇ ਸੰਬੰਧਿਤ ਕਨਫੈਕਸ਼ਨਰੀ ਦਾ ਸਮਾਨ, ਇਹ ਵੀ ਭਾਰਤ ਤੋਂ ਹੀ ਪਾਕਿਸਤਾਨ ਨੂੰ ਜਾਂਦਾ, ਕਿਉਂਕਿ ਭਾਰਤ ਦੇ ਵਿੱਚ ਜਿੰਨੀ ਗੰਨੇ ਦੀ ਖੇਤੀ ਹੁੰਦੀ ਆ, ਹੈਂ ਉਹ ਉਹ ਉਹਦੇ ਵਿੱਚੋਂ ਸ਼ੂਗਰ ਜਿਹੜੀ ਆ ਅਤੇ ਸ਼ੂਗਰ ਦੇ ਸੰਬੰਧਿਤ ਜਿਹੜੀ ਕਨਫੈਕਸ਼ਨਰੀ ਦਾ ਸਮਾਨ ਆ, ਉਹ ਪਾਕਿਸਤਾਨ ਨੂੰ ਐਕਸਪੋਰਟ ਹੁੰਦਾ ਸੀ, ਉਹ ਵੀ ਬੰਦ ਕਰ ਦਿੱਤਾ ਗਿਆ ਵਾ। ਲੋਕਾਂ ਨੂੰ ਐਂ ਆ ਵੀ ਪਾਕਿਸਤਾਨ ਦੇ ਵਿੱਚ ਪੈਟਰੋਲ ਹੋਊਗਾ, ਅਰਬ ਕੰਟਰੀ ਆ, ਨਾ, ਭਾਰਤ ਹੀ ਪਾਕਿਸਤਾਨ ਨੂੰ ਪੈਟਰੋਲੀਅਮ ਪ੍ਰੋਡਕਟ ਦਿੰਦਾ ਵਾ, ਜਿਵੇਂ ਆਇਲ ਹੋ ਗਏ, ਮੋਬਿਲ ਆਇਲ ਹੋ ਗਏ, ਇੱਦਾਂ ਦੇ ਪ੍ਰੋਡਕਟ ਭਾਰਤ ਹੀ ਪਾਕਿਸਤਾਨ ਨੂੰ ਦਿੰਦਾ, ਜਿਹਦੇ ਨਾਲ ਹੁਣ ਨਾ ਦੇਣ ਦੇ ਕਰਕੇ ਇਹਨਾਂ ਦੀ ਜਿਹੜੀ ਆਟੋਮੋਬਾਈਲ ਇੰਡਸਟਰੀ ਆ, ਉਹ ਵੀ ਡਾਊਨ ਜਾਊਗੀ। ਫਰਟੀਲਾਈਜ਼ਰ, ਭਾਰਤ ਪਾਕਿਸਤਾਨ ਨੂੰ ਫਰਟੀਲਾਈਜ਼ਰ ਵੀ ਦਿੰਦਾ ਵਾ, ਜਿਹੜੇ ਕਿ ਬਹੁਤ ਜ਼ਰੂਰੀ ਚੀਜ਼ਾਂ ਨੇ। ਇਹ ਨਾ ਇਹ ਨਾ ਮਿਲਣ ਕਰਕੇ ਤੁਹਾਨੂੰ ਪਤਾ ਹੀ ਹੈ ਕੀ ਹਾਲਤ ਹੋਣੀ। ਆਟੋ ਕੰਪੋਨੈਂਟਸ ਆਟੋ ਕੰਪੋਨੈਂਟਸ ਵੀ ਭਾਰਤ ਤੋਂ ਹੀ ਪਾਕਿਸਤਾਨ ਨੂੰ ਐਕਸਪੋਰਟ ਹੁੰਦੇ ਨੇ, ਜਿਹਦੇ ਨਾਲ ਇਹਨਾਂ ਦੀ ਆਟੋ ਇੰਡਸਟਰੀ ਚੱਲਦੀ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਇਲ ਪ੍ਰੋਡਕਟ ਦੇ ਕਾਰਨ ਵੀ ਮਾਰ ਖਾਣੀ ਆ ਹੁਣ ਇਹਨਾਂ ਨੇ, ਅਤੇ ਇਹਨਾਂ ਕੋਲੇ ਐਡੇ ਬੁੱਧੀਮਾਨ ਤਾਂ ਹੈ ਨਹੀਂ ਕਿ ਗੂੰ ਗੋਬਰ ਭਰਿਆ ਪਿਆ ਇਹਨਾਂ ਦੇ ਲੋਕਾਂ 'ਚ। ਇਹਨਾਂ ਕੋਲੇ ਹੁਣ ਜਿਹੜੇ ਆਟੋ ਦੇ ਪ੍ਰੋਡਕਟ ਨੇ, ਉਹ ਵੀ ਨਹੀਂ ਪਹੁੰਚਣੇ ਹੈਗੇ, ਕਿਉਂਕਿ ਇਹਨਾਂ ਕੋਲੇ ਮੈਨੂਫੈਕਚਰਿੰਗ ਹੀ ਨਹੀਂ ਹੈ।
ਐਗਰੀਕਲਚਰ ਕਮੋਡਿਟੀਜ਼ ਵੀ ਭਾਰਤ ਪਾਕਿਸਤਾਨ ਨੂੰ ਦਿੰਦਾ ਵਾ, ਜਿਵੇਂ ਸਬਜ਼ੀਆਂ ਹੋ ਗਈਆਂ, ਹੋਰ ਕਈ ਚੀਜ਼ਾਂ ਹੋ ਗਈਆਂ, ਉਹ ਵੀ ਬੰਦ ਕਰ ਦਿੱਤੀਆਂ ਨੇ। ਹੁਣ ਇਹਨਾਂ ਨੂੰ ਮੰਗ ਇਹਨਾਂ ਇਹਨਾਂ ਨੂੰ ਮਹਿੰਗਾਈ 'ਤੇ ਮਾਰ ਹੋ ਜਾਣੀ ਆ। ਹੁਣ ਆਪਾਂ ਗੱਲ ਕਰੀਏ ਵੀ ਫਿਰ ਜੇ ਭਾਰਤ ਨੇ ਬੰਦ ਕਰਤਾ, ਪਾਕਿਸਤਾਨ ਵੀ ਬੰਦ ਕਰ ਦੂ। ਚਲੋ, ਪਾਕਿਸਤਾਨ ਸਾਨੂੰ ਕੀ ਦਿੰਦਾ ਵਾ? ਪਾਕਿਸਤਾਨ ਸਾਨੂੰ ਸੁੱਕੇ ਮੇਵੇ, ਕਾਜੂ, ਬਦਾਮ ਨਾ ਦੇਵੇ, ਅਫਗਾਨਿਸਤਾਨ ਸਾਨੂੰ ਦੇ ਰਿਹਾ ਵਾ। ਅਫਗਾਨਿਸਤਾਨ ਨਾਲ ਸਾਡੇ ਵਧੀਆ ਸੰਬੰਧ ਨੇ, ਅਫਗਾਨਿਸਤਾਨ ਤੋਂ ਲੈ ਲਾਂਗੇ, ਸਾਡਾ ਚੱਲ ਜਾਣਾ, ਕੋਈ ਦਿੱਕਤ ਨਹੀਂ। ਇੱਕ ਬਹੁਤ ਤਗੜੀ ਚੀਜ਼ ਦਿੰਦਾ ਪਾਕਿਸਤਾਨ, ਪਹਾੜੀ ਨੂਣ, ਪਾਕਿਸਤਾਨੀ ਨੂਣ। ਕੋਈ ਲੋੜ ਨਹੀਂ ਸਾਨੂੰ, ਸਾਡੇ ਆਪਣੀ ਇੱਥੇ ਗੁਜਰਾਤ ਅਤੇ ਮਹਾਰਾਸ਼ਟਰ 'ਚੋਂ ਆ ਜਾਂਦਾ ਹੁਣ ਤਾਂ, ਕੋਈ ਦਿੱਕਤ ਨਹੀਂ ਹੈਗੀ। ਟੈਕਸਟਾਈਲ ਅਤੇ ਕੋਟਨ ਦੇ ਪ੍ਰੋਡਕਟ ਵੀ ਪਾਕਿਸਤਾਨ ਭਾਰਤ ਨੂੰ ਭੇਜਦਾ ਸੀ, ਜਿਹਦੀ ਕਿ ਸਾਨੂੰ ਲੋੜ ਨਹੀਂ। ਸਾਡੇ ਹੁਣ ਇੰਡੀਆ 'ਚ ਹੀ ਅਸੀਂ ਕੈਪੇਬਲ ਹੈਗੇ ਹਾਂ, ਬਹੁਤ ਜ਼ਿਆਦਾ ਕੋਟਨ ਵਗੈਰਾ ਦੇ ਪ੍ਰੋਡਕਟ ਬਣ ਜਾਂਦੇ ਆ ਸਾਡੇ ਕੋਲ ਹੀ। ਫਰੂਟਸ, ਪਾਕਿਸਤਾਨ ਸਾਨੂੰ ਫਰੂਟਸ ਭੇਜਦਾ ਸੀ ਅਤੇ ਜਿਵੇਂ ਅੰਬ ਅੰਬ ਸਪੈਸ਼ਲ ਭੇਜਦਾ ਹੁੰਦਾ ਸੀ। ਸਾਡੇ ਲਖਨਊ ਦੇ ਮਲੀਹਾਬਾਦ 'ਚ ਹੀ ਇੰਨਾ ਕੁ ਅੰਬ ਆ ਵੀ ਸਾਨੂੰ ਕੋਈ ਲੋੜ ਹੀ ਨਹੀਂ ਹੈਗੀ। ਹੁਣ ਤਾਂ ਪੰਜਾਬ, ਹਿਮਾਚਲ, ਗੁਜਰਾਤ, ਹਰ ਸ਼ਹਿਰ ਦੇ ਵਿੱਚ, ਹਰ ਸਟੇਟ ਦੇ ਵਿੱਚ ਅੰਬਾਂ ਦੀ ਖੇਤੀ ਹੋ ਰਹੀ ਆ। ਲੈਦਰ ਦੇ ਪ੍ਰੋਡਕਟ, ਇਹ ਜ਼ਰੂਰੀ ਸੀ ਪਾਕਿਸਤਾਨ ਵਿੱਚ ਲੈਦਰ, ਚਮੜਾ, ਇਹ ਮਾਸ ਖਾਣੇ, ਚਮੜੇ ਦੇ ਪ੍ਰੋਡਕਟ ਭੇਜਦੇ ਸੀਗੇ। ਅਤੇ ਕੋਈ ਗੱਲ ਨਹੀਂ, ਚਮੜੇ ਦੇ ਪ੍ਰੋਡਕਟ ਦੇ ਬਿਨਾਂ ਕੋਈ ਡਾਊਨ ਨਹੀਂ ਚੱਲੀ ਸਾਡੀ ਗਰੋਥ, ਸਾਡੇ ਕੋਲ ਉਨਾ ਕੁ ਹੈ, ਅਸੀਂ ਸਾਡੇ ਕੋਲ ਅਲਟਰਨੇਟ ਤਾਂ ਹੈ ਨਾ। ਪਿਆਜ਼ ਸਪੈਸ਼ਲ ਪਾਕਿਸਤਾਨ ਸਾਨੂੰ ਪਿਆਜ਼ ਵੀ ਭੇਜਦਾ ਹੁੰਦਾ ਸੀ, ਪਰ ਸਾਡਾ ਨਾਸਿਕ ਹੀ ਹੁਣ ਇੰਨਾ ਵਾ, ਮਹਾਰਾਸ਼ਟਰ ਦਾ ਵੀ ਬਹੁਤ ਪਿਆਜ਼ ਲਾਉਣ ਲੱਗ ਗਿਆ। ਹੁਣ ਸਾਰੇ ਭਾਰਤ ਦੇ ਵਿੱਚ ਹੀ ਪਿਆਜ਼ ਵਧੀਆ ਸਫੀਸ਼ੀਐਂਟ ਚੱਲ ਰਿਹਾ ਵਾ। ਠੀਕ ਆ, ਪਿਆਜ਼ ਦੇ ਉੱਪਰ ਥੋੜ੍ਹੀ ਬਹੁਤੀ ਮਹਿੰਗਾਈ ਉੱਪਰ ਨੀਚੇ ਹੋ ਸਕਦੀ ਆ, ਬਟ ਬੰਦ ਹੋਈ ਪਈ ਆ ਟਰੇਡ, ਹਲੇ ਤੱਕ ਵੀ ਪਿਆਜ਼ ਉਹੀ ਰੇਟ 'ਤੇ ਚੱਲ ਰਿਹਾ, ਕੋਈ ਪ੍ਰੋਬਲਮ ਨਹੀਂ ਆਈ। ਇਹ ਸਾਨੂੰ ਕੀ ਦਿੰਦੇ ਸੀਗੇ? ਇਹ ਸਾਨੂੰ ਦਿੰਦੇ ਸੀਗੇ ਆਯੁਰਵੈਦਿਕ ਦੀਆਂ ਚੀਜ਼ਾਂ, ਹਰਬਸ ਮੈਡੀਸਿਨ ਦਿੰਦੇ ਸੀਗੇ, ਯੂਨਾਨੀ ਦੀ ਹੋ ਗਈ, ਹਮ ਜਿਵੇਂ ਹਮਦਰਦ ਵਾਲਿਆਂ ਦੀ ਹੋ ਗਈ, ਤਾਂ ਇਹ ਵੀ ਹੁਣ ਬਣਾਉਣ ਲੱਗ ਗਏ ਨੇ। ਸੋ ਤੁਹਾਨੂੰ ਦੱਸਿਆ ਵੀ ਜੰਗ ਦੀ ਲੋੜ ਨਹੀਂ, ਭਾਰਤ ਜਿਹੜਾ ਵਾ ਬਿਨਾਂ ਜੰਗ ਤੋਂ ਵੀ, ਇਹਨਾਂ ਦੇ ਨਾਲ ਬਿਨਾਂ ਯੁੱਧ ਤੋਂ ਵੀ ਇਹਨਾਂ ਦੀ ਆਵਾਮ ਨੂੰ ਥੋੜ੍ਹੇ ਕੁ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨੀ ਮਹਿੰਗਾਈ ਦੀ ਮਾਰ ਦੇ ਥੱਲੇ ਪਾਕਿਸਤਾਨ ਚੱਲ ਰਿਹਾ ਵਾ।